मैं इंटरनेशनल ह्यूमन राइट काउंसिल की तरफ से पंजाब प्रेसिडेंट I am Yogita Jain और जितनी भी गर्ल्स की टीम है, वो सब उनकी देख रेख जैसे मेरे अंडर ही होती है। और मिस्टर करण सर, हमने लॉकडाउन में बहुत सी सेवा की है और मिस्टर करण सर के मतलब सहयोग से ही ये पॉसिबल नहीं था।
जैसे लड़कियों को घर से बाहर निकलना थोड़ा सा मुश्किल लग रहा है ना?
हाँ जी।
पेरेंट्स को आपको क्या अपील करना चाह रहे हो?
वो हमें एज ए पेरेंट्स के तौर पे ही हमें मानते हैं।
ਸਰ, ਮੇਰਾ ਨਾਮ ਚੰਦਰਜੀਤ ਉਰਫ ਕਰਨ ਢਾਂਡਾ ਹੈ। ਮੈਂ ਪੰਜਾਬ ਪ੍ਰੈਜ਼ੀਡੈਂਟ ਹੈ ਇੰਟਰਨੈਸ਼ਨਲ ਹਿਊਮਨ ਰਾਈਟ ਕੌਂਸਲ ਦੇ ਵਿੱਚ ਜੀ।
ਕੀ ਕਹਿਣਾ ਚਾਹੋਗੇ ਜੋ ਅੱਜ ਫੰਕਸ਼ਨ?
ਸਰ, ਅੱਜ ਦਾ ਜੋ ਫੰਕਸ਼ਨ ਹੈ ਉਹ ਸਵਰਗੀ ਸਰਦੂਲ ਸਿਕੰਦਰ ਜੀ ਨੂੰ ਸਮਰਪਿਤ ਹੈ ਜੀ, ਤੇ ਜਿਹਦੇ ਵਿੱਚ ਕਿ ਅਸੀਂ ਫਿਲਮ ਇੰਡਸਟਰੀ ਤੇ ਸਿੰਗਰ ਤੇ ਮਿਊਜ਼ਿਕ ਡਾਇਰੈਕਟਰ ਅਸੀਂ ਇੱਥੇ ਸਨਮਾਨ ਦੇ ਰਹੇ ਹਾਂ ਜੀ।
ਕਿਹੜੇ ਕਿਹੜੇ ਆਏ?
ਸਰ, ਇਹਦੇ ਵਿੱਚ ਜੀ ਯੋਗਰਾਜ ਸਿੰਘ ਜੀ ਤੇ ਸਰਦੂਲ ਸਿਕੰਦਰ ਦੀ ਫੈਮਿਲੀ, ਅਮਨ ਨੂਰੀ ਜੀ, ਅਲਾਪ ਤੇ ਫਿਰੋਜ਼ ਖਾਨ ਜੀ ਤੇ ਕਈ ਹੋਰ ਨਾਮੀ ਕਲਾਕਾਰ ਆਏ ਨੇ ਜੀ। ਸਰ, ਅਸੀਂ ਇਹਦੇ ਵਿੱਚ ਸਪੋਰਟਸ ਐਕਟੀਵਿਟੀ, ਪੁਲਿਸ ਡਿਪਾਰਟਮੈਂਟ ਤੇ ਕਈ ਹੋਰ ਅਦਾਰੇ ਜਿਨ੍ਹਾਂ ਨੇ ਕਿ ਦੇਸ਼ ਪ੍ਰਤੀ ਸੇਵਾ ਕੀਤੀ ਹੈ, ਕੁੱਲ ਮਿਲਾ ਕੇ 150 ਦੇ ਕਰੀਬ ਅਵਾਰਡ ਹੈ ਜੀ। ਅੱਗੇ ਸਰ, ਪਿੱਛੇ ਵੀ ਅਸੀਂ ਹੁਣ ਸ਼ਹੀਦ ਊਧਮ ਸਿੰਘ ਅਵਾਰਡ ਕੀਤਾ ਹੈ, ਜਿਹਦੇ ਵਿੱਚ ਕਿ ਸ਼ਹੀਦਾਂ ਦੇ ਪਰਿਵਾਰਾਂ ਦੇ ਵਿੱਚੋਂ ਆਏ ਸੀਗੇ, ਅਸੀਂ ਉਹਨਾਂ ਨੂੰ ਅਵਾਰਡ ਦਿੱਤੇ ਸੀਗੇ। ਇਸ ਵਾਰ ਫਿਲਮ ਇੰਡਸਟਰੀ, ਸੰਗੀਤਕ ਘਰਾਣਾ ਤੇ ਸਪੋਰਟਸ ਨੂੰ ਰਿਲੇਟਡ ਅਸੀਂ ਇਹ ਪ੍ਰੋਗਰਾਮ ਕੀਤਾ ਜੀ। ਸਰ, ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਹੈ ਤੁਹਾਡੇ ਚੈਨਲ ਦੇ ਮਾਧਿਅਮ ਅਨੁਸਾਰ ਕਿ ਸਪੋਰਟਸ ਨੂੰ ਤਰਜੀਹ ਦੇਵੋ, ਚਾਹੇ ਸੰਗੀਤ ਨੂੰ ਤਰਜੀਹ ਦੇਵੋ, ਪਰ ਨਸ਼ੇ ਪੱਤਿਆਂ ਤੋਂ ਦੂਰ ਰਹੋ। ਉਹਦੇ ਵਿੱਚ ਬਰਬਾਦੀ ਹੈ ਸਰ, ਹੋਰ ਕੁਝ ਨਹੀਂ।
ਸਭ ਤੋਂ ਪਹਿਲਾਂ ਤਾਂ ਜੀ ਸਭ ਨੂੰ ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਨਮਸਕਾਰ।
ਇਹ ਜਿਹੜਾ ਅੱਜ ਦਾ ਹਿਊਮਨ ਰਾਈਟ ਆਰਗੇਨਾਈਜੇਸ਼ਨ ਨੇ ਜਿਹੜਾ ਅੱਜ ਦਾ ਪ੍ਰੋਗਰਾਮ ਰਚਾਇਆ ਹੈ, ਇਹਦੇ ਲਈ ਮੈਂ ਉਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਅਸਲ ਦੇ ਵਿੱਚ ਕਿਸੇ ਨੂੰ ਕ੍ਰੈਡਿਟ ਦੇਣਾ ਹੀ ਹਿਊਮਨ ਬੀਇੰਗ ਹੈ। ਸੋ ਕਰੋਨਾ ਵਾਰੀਅਰਸ ਜਿਹੜੇ, ਜਿਨ੍ਹਾਂ ਨੇ ਉਸ ਵੇਲੇ ਮੁਸ਼ਕਲ ਸਮੇਂ ਦੇ ਵਿੱਚ ਸਭ ਦੀ ਮਦਦ ਕੀਤੀ, ਉਹਨਾਂ ਨੂੰ ਅੱਜ ਅਵਾਰਡ ਦੇ ਕੇ ਜਿਹੜਾ Human Right Councillor India International, ਇਹਨਾਂ ਨੇ ਜਿਹੜਾ ਸਨਮਾਨ ਦਿੱਤਾ ਹੈ, ਇਹਦੇ ਲਈ ਮੈਂ ਬਹੁਤ ਉਹਨਾਂ ਨੂੰ ਧੰਨਵਾਦ ਦਿੰਦਾ। ਔਰ ਸਭ ਤੋਂ ਵੱਡੀ ਗੱਲ, ਸਾਡੀ ਮੁਹੱਬਤ, ਸਾਡੇ ਦਿਲ ਦੇ ਵਿੱਚ ਵਸਣ ਵਾਲੇ ਸਾਡੇ ਆਪਣੇ ਪਿਆਰੇ, ਜਿਨ੍ਹਾਂ ਲਈ ਸਾਡੀ ਜਾਨ ਵੀ ਹਾਜ਼ਰ ਹੈ, ਉਹ ਪਰਿਵਾਰ, ਸਰਦੂਲ ਸਿਕੰਦਰ ਪਰਿਵਾਰ ਸਾਰਾ ਇੱਥੇ ਅੱਜ ਤਸ਼ਰੀਫ ਫਰਮਾ ਨੇ ਸਾਰੇ। ਉਹਨਾਂ ਦੀ ਯਾਦ ਨੂੰ ਜਿਹੜਾ ਇਹਨਾਂ ਨੇ ਤਾਜ਼ਾ ਕੀਤਾ ਹੈ ਤੇ ਉਹ ਤੇ ਸਾਡੀਆਂ ਦਿਲ ਦੀਆਂ ਗਹਿਰਾਈਆਂ ਚੋਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਐਡੀ ਵੱਡੀ ਸ਼ਖਸੀਅਤ ਜਿਨ੍ਹਾਂ ਨੂੰ ਅਸੀਂ ਸਾਰੇ ਲੋਕ ਪਿਆਰ ਕਰਦੇ ਹਾਂ, ਇਕੱਲਾ ਮੈਂ ਨਹੀਂ, ਸਾਰੀ ਦੁਨੀਆ ਜਿੱਥੇ ਵੀ ਕਿਤੇ ਪੰਜਾਬੀਅਤ ਵਸਦੀ ਹੈ, ਜਿੱਥੇ ਵੀ ਕਿਤੇ ਪੰਜਾਬੀ ਬੈਠੇ ਹੈ, ਚਾਹੇ ਉਹ ਵਰਲਡ ਦਾ ਕੋਈ ਵੀ ਕੋਨਾ ਹੋਵੇ, ਜਿਹੜੇ ਸਾਰੇ ਉਹਨਾਂ ਨੂੰ ਪਿਆਰ ਕਰਦੇ ਆ ਸਰਦੂਲ ਸਿਕੰਦਰ ਜੀ ਨੂੰ, ਅੱਜ ਉਹਨਾਂ ਦਾ ਜਿਹੜਾ ਅਵਾਰਡ, ਉਹਨਾਂ ਦੇ ਨਾਮ ਦੇ ਉੱਤੇ ਅਵਾਰਡ ਜਿਹੜਾ ਅੱਜ ਸਿਰਜਿਆ ਗਿਆ ਹੈ, ਉਹਦੇ ਲਈ ਮੈਂ ਹਿਊਮਨ ਬੀਇੰਗ ਜਿਹੜਾ ਆਪਣਾ ਹਿਊਮਨ ਰਾਈਟ ਇਹਨਾਂ ਦਾ, ਇਹ ਸਾਰੀ ਆਰਗੇਨਾਈਜੇਸ਼ਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਐਦਾਂ ਦਾ ਪ੍ਰੋਗਰਾਮ ਤੁਸੀਂ ਹਰ ਵਾਰ ਰਚਾਇਆ ਕਰੋ। ਜਿਹੜੇ ਲੋਕ ਡਿਜ਼ਰਵ ਕਰਦੇ ਹੈ ਇਸ ਗੱਲ ਦੇ, ਉਹਨਾਂ ਦੇ ਵਿੱਚੋਂ ਇੱਕ ਬਹੁਤ ਵੱਡਾ ਨਾਮ ਸਾਡੇ ਪੰਜਾਬ ਦਾ ਨਾਮ ਸਰਦੂਲ ਸਿਕੰਦਰ ਜੀ, ਜਿਨ੍ਹਾਂ ਨੂੰ ਅੱਜ ਯਾਦ ਕੀਤਾ, ਇਹਦੇ ਲਈ ਸ਼ੁਕਰੀਆ ਅਦਾ ਕਰਦਾ ਮੈਂ ਸਰ।
ਸਰ ਜੀ, ਮੁੱਖ ਮੰਤਰੀ ਪੰਜਾਬ ਦੇ ਬਣੇ ਨੇ, ਉਹ ਵੀ ਕਲਾਕਾਰ ਸੀਗੇ, ਇੱਕ ਕਲਾਕਾਰਾਂ ਵਾਸਤੇ ਕੋਈ ਪਾਲਿਸੀ?
ਦੇਖੋ ਜੀ, ਸਭ ਆਪਣਾ ਹੀ ਹੈ, ਜੋ ਹੋ ਰਿਹਾ ਸਭ ਠੀਕ ਹੋ ਰਿਹਾ ਹੈਗਾ।
ਕਈ ਵਾਰੀ ਸ਼ਬਦ ਕਈ ਗੱਲਾਂ ਵਾਸਤੇ ਨਹੀਂ ਬਣੇ। ਰੂਹ ਦੀ ਆਵਾਜ਼ ਜਿਹੜੀ ਹੈ ਉਹ ਤੁਹਾਨੂੰ ਮੈਂ ਸੁਣਾ ਦਿੰਦਾ। ਮੈਂ ਬੜਾ ਵਡਭਾਗੀ ਹਾਂ ਕਿ ਮੈਂ ਪੰਜਾਬੀ ਕਲਚਰ ਦਾ, ਪੰਜਾਬੀ ਫਿਲਮ ਇੰਡਸਟਰੀ ਦਾ, ਪੰਜਾਬੀ ਮਾਂ ਬੋਲੀ ਦਾ, ਪੰਜਾਬ ਦੇ ਲੋਕਾਂ ਦਾ, ਹਰ ਧਰਮ ਦੇ ਲੋਕਾਂ ਦਾ, ਹਰ ਵਰਗ ਦੇ ਲੋਕਾਂ ਦਾ ਹਮਸਫਰ ਹਾਂ। ਮੈਨੂੰ ਵੀ ਇਸ ਗੱਡੀ 'ਚ ਬੈਠਣ ਦੀ ਇੱਕ ਸੀਟ ਮਿਲੀ ਔਰ ਮੈਂ ਕੋਸ਼ਿਸ਼ ਕੀਤੀ ਕਿ ਇਸ ਗੱਡੀ ਨੂੰ ਬੜਾ ਸੰਭਾਲ ਕੇ ਮੈਂ ਅੱਗੇ ਲੈ ਕੇ ਜਾਵਾਂ, ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਸਫ਼ਰ ਕੀਤਾ, ਆਪਣਾ ਆਪਣਾ ਸਟੇਸ਼ਨ ਆਇਆ, ਲੋਕ ਉਤਰ ਗਏ। ਜਿਹੜੇ ਉਤਰ ਗਏ ਉਹਨਾਂ ਦਾ ਦੁੱਖ ਇਸ ਕਰਕੇ ਹੈ ਕਿਉਂਕਿ ਉਹਨਾਂ ਦੇ ਨਾਲ ਹੀ ਇਹ ਜਿਹੜੀ ਖੇਡ ਹੈ ਬਣੀ ਹੋਈ ਸੀ, ਰਚੀ ਹੋਈ ਸੀ। ਪਰ ਮੈਂ ਇੱਕ ਗੱਲ ਦਾ ਹਮੇਸ਼ਾ ਯਕੀਨ ਰੱਖਦਾ ਕਿ ਜਿਹੜਾ ਵੀ ਮਹਾਨ ਕਲਾਕਾਰ, ਸਿੰਗਰ, ਕੋਈ ਵੀ ਆਦਮੀ ਇਸ ਧਰਤੀ ਤੋਂ ਜਾਂਦਾ ਹੈ, ਜਿਹਨੇ ਆਪਣਾ ਨਾਮ ਕਮਾਇਆ, ਉਹਦੀ ਯਾਦ ਵਿੱਚ ਹੰਝੂ ਨਹੀਂ ਬਹਾਉਣੇ ਚਾਹੀਦੇ, ਜਿਵੇਂ ਸ਼ਹੀਦਾਂ ਦੀ ਯਾਦ ਵਿੱਚ ਹੰਝੂ ਨਹੀਂ ਬਹਾਉਣੇ ਚਾਹੀਦੇ, ਕਿਉਂਕਿ ਉਹ ਐਡੇ ਮਹਾਨ ਹੁੰਦੇ ਨੇ, ਉਹ ਐਡੇ ਵੱਡੇ ਹੁੰਦੇ ਨੇ ਕਿ ਰੱਬ ਦੀ ਜਿੰਨੀ ਕੁ ਲੋੜ ਉਹਨਾਂ ਦੀ ਧਰਤੀ 'ਤੇ ਉਹਨਾਂ ਨੇ ਬਣਾਈ, ਉਸ ਤੋਂ ਬਾਅਦ ਉਹ ਆਪਣੇ ਕੋਲ ਸੱਦ ਕੇ ਉਹਨਾਂ ਨੂੰ ਪਿਆਰ ਭਰਿਆ ਇੱਕ ਸਤਿਕਾਰ ਜਿਹੜਾ ਹੈ ਖੁਦਾ ਦਿੰਦਾ, ਜਿਵੇਂ ਤੁਸੀਂ ਸਾਰੇ ਨੇ ਦਿੱਤਾ ਹੈ।
ਸਰਦੂਲ ਜੀ ਦੀ ਮੇਰੀ ਨੇੜਤਾ ਬਹੁਤ ਰਹੀ। ਇਹ ਵੀ ਤੁਹਾਨੂੰ ਗੱਲ ਦੱਸ ਦਿਆਂ ਕਿ ਉਹਨਾਂ ਦਾ ਵਿਆਹ ਵੀ ਮੇਰੇ ਹੱਥੀਂ ਹੋਇਆ ਨੂਰੀ ਜੀ ਦੇ ਨਾਲ, ਕਿਉਂਕਿ ਮੈਂ ਉਹਨਾਂ ਨੂੰ ਭੈਣ ਕਹਿੰਦਾ ਸੀ। ਮੈਨੂੰ ਇਸ ਗੱਲ ਦਾ ਬੜਾ ਫਖਰ ਹੈ, ਖੁਦਾ ਨੇ ਮੈਨੂੰ ਬਖਸ਼ਿਸ਼ ਕੀਤੀ ਹੈ ਕਿ ਜਿਹਨੂੰ ਮਾਂ ਕਹਤਾ ਮਾਂ, ਜਿਹਨੂੰ ਭੈਣ ਕਹਤਾ ਭੈਣ, ਜਿਹਨੂੰ ਧੀ ਕਹਤਾ ਧੀ, ਜਿਹਨੂੰ ਪਿਓ ਕਹਤਾ, ਉਹ ਸੱਜਣਤਾ ਹੀ ਜ਼ਿੰਦਗੀ 'ਚ ਮੈਂ ਨਿਭਾਈ, ਉਹ ਰਿਸ਼ਤਾ ਨਿਭਾਇਆ। ਔਰ ਇਹ ਰਿਸ਼ਤਾ ਨਿਭਾਇਆ ਤੇ ਸਰਦੂਲ ਜੀ ਨਾਲ ਮੇਰਾ ਇੱਕ ਬੜਾ ਅਟੂਟ ਰਿਸ਼ਤਾ ਬਣਿਆ। ਲੇਕਿਨ ਮੈਂ ਸਮਝਦਾ ਕਿ ਸੰਗੀਤ ਹੋਵੇ, ਕਲਾਕਾਰ ਹੋਵੇ, ਸਪੋਰਟਸਮੈਨ ਹੋਵੇ, ਕੋਈ ਵੀ ਬੰਦਾ ਹੋਵੇ, ਉਹ ਰੱਬ ਦੇ ਬਹੁਤ ਨੇੜੇ ਹੁੰਦਾ, ਕਿਉਂਕਿ ਉਹਦੀ ਹਰੇਕ ਨਾਲ ਹੀ ਸਾਂਝ ਤੇ ਹਰੇਕ ਨਾਲ ਹੀ ਪਿਆਰ ਹੁੰਦਾ। ਸੋ ਮੈਂ ਆਪਣੇ ਨੂੰ ਬੜਾ ਵਡਭਾਗੀ ਸਮਝਦਾ ਕਿ ਮੈਨੂੰ ਹਿਊਮਨ ਰਾਈਟਸ ਵਾਲਿਆਂ ਨੇ ਇੱਥੇ ਬੁਲਾਇਆ, ਤੁਸੀਂ ਪ੍ਰੈਸ ਵਾਲੇ ਮਹਾਨ ਲੋਕ ਮੈਨੂੰ ਮਿਲੇ ਔਰ ਮੈਂ ਤੁਹਾਡੇ ਨਾਲ ਗੱਲਬਾਤ ਕੀਤੀ, ਵਰਨਾ ਮੈਂ ਤਾਂ ਇੱਕ ਜ਼ਰਰਾ, ਮੇਰੀ ਕੀ ਔਕਾਤ ਹੈ। ਪਰ ਹਾਂ, ਉਹਨਾਂ ਦੇ ਜਾਣ ਤੋਂ ਬਾਅਦ ਜਾਂ ਕੋਈ ਵੀ ਇਸ ਧਰਤੀ ਤੋਂ ਇਹੋ ਜਿਹਾ ਇਨਸਾਨ ਜਦ ਜਾਂਦਾ ਹੈ, ਮੈਂ ਉਹਦਾ ਦੁੱਖ ਘੱਟ ਕਰਦਾ, ਪਰ ਉਹਦੀ ਜਿਹੜੀ ਸਰਾਹਨਾ ਹੈ, ਉਹਦੀ ਜਿਹੜੀ ਵਾਹ ਵਾਹ ਹੈ, ਉਹਨੂੰ ਹਮੇਸ਼ਾ ਹੀ ਆਪਣੇ ਦਿਲ 'ਚ ਵਸਾ ਕੇ ਰੱਖਦਾ, ਕਿਉਂਕਿ ਮੈਨੂੰ ਪਤਾ ਜਾਣ ਵਾਲਾ ਕਿਤੇ ਨਹੀਂ ਗਿਆ, ਤੀਜੀ ਅੱਖ ਖੋਲ੍ਹ ਕੇ ਦੇਖੋ ਤਾਂ ਤੁਹਾਡੇ ਕੋਲ ਹੀ ਬੈਠਾ।
मैं Nashit Afroz, International Human Right Council national president होने के नाते आज रूही जज्बा अवार्ड हमारा लुधियाना डिस्ट्रिक्ट में संचालित हो रहा है। इसी वजह से मैं आज यहाँ पधारा हूँ। और जो भी कुछ है, हमारी जो संस्था है इंटरनेशनल ह्यूमन राइट काउंसिल, वो ऑल ओवर इंडिया कार्यरत है। हमारे हर जगह पर मेंबर हैं, हर डिस्ट्रिक्ट वगैरह हमारे करीब करीब 19 लाख मेंबर काम कर रहे हैं अभी मौजूदा में। और जो हमारा यूएन वगैरह में सारी चीज़ हमारा सब कुछ स्पेशल स्टेटस मिला हुआ है। और जहाँ तक संस्था का सवाल है, मानवता के ऊपर हमारा कार्य है पूरा सब। जैसे जैसे हम आगे बढ़ रहे हैं वैसे वैसे हम फॉरेन कंट्री में भी अपना प्रदर्शन कर रहे हैं, अच्छा रिस्पॉन्स मिल रहा है हमें। और अलग अलग जगहों पर हमारे काफ़ी करीब करीब हमारा अच्छा प्रदर्शन, अच्छा रिस्पॉन्स आया है वहाँ। और हम लोग चाह रहे हैं कि घर घर तक मानवाधिकार पहुँचे। भारत में मानवाधिकार लागू होने में काफ़ी समय लगा, तो अब हमारा अभी जो सर्वे हुआ था 2019 में, उसके अनुसार 86% लोगों को अब तक ये नहीं पता है कि मानवाधिकार है क्या। तो हमारा यही उद्देश्य है कि जन जन तक मानवाधिकार पहुँचे घर, और अपने सारी जो भी लोग हैं वो अपने हक के लिए लड़ें अब सारी चीज़ों के लिए। यही मेरा कहना है। जय हिंद, जय भारत।
ਪਹਿਲਾਂ ਤਾਂ ਸਾਡੇ ਤਿੰਨਾਂ ਵੱਲੋਂ ਜਿੰਨਾ ਵੀ ਮੀਡੀਆ, ਸਾਰਿਆਂ ਦਾ ਬਹੁਤ ਬਹੁਤ thanks. ਜਿੰਨੇ ਵੀ ਸੁਣ ਰਹੇ ਨੇ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਲਾਮ, ਆਦਾਬ।
ਸਤਿ ਸ਼੍ਰੀ ਅਕਾਲ ਜੀ ਸਾਡੇ ਸਾਰਿਆਂ ਵੱਲੋਂ।
ਔਰ ਰੂਹੀ ਜਜ਼ਬਾ ਅਵਾਰਡ ਡੈਡੀਕੇਟਿਡ ਟੂ
ਸਰਦੂਲ ਸਿਕੰਦਰ ਜੀ।
ਸਿਕੰਦਰ ਜੀ, ਸਾਡੇ ਵੱਡੇ ਭਾਜੀ, ਜਿਹੜੇ ਕਿ ਅੱਜ ਸਾਡੇ ਵਿੱਚ ਨਹੀਂ, ਬਟ ਉਹ ਹਮੇਸ਼ਾ ਸਾਡੇ ਵਿੱਚ ਅਮਰ ਰਹਿਣਗੇ ਹਮੇਸ਼ਾ। ਬਹੁਤ ਅੱਛਾ ਉਪਰਾਲਾ ਕੀਤਾ ਹੈ Punjab President International Human Rights Council, ਸਾਰੀ ਟੀਮ, ਸਨੀ ਸ਼ਾਹ ਜੀ ਔਰ ਜਿੰਨੀ ਵੀ ਟੀਮ ਹੈ, ਬਹੁਤ ਅੱਛਾ ਉਪਰਾਲਾ ਕੀਤਾ ਸਾਰਿਆਂ ਨੇ, ਇਸ ਅਵਾਰਡ ਨੂੰ ਕਰਾਇਆ, ਸਾਡੇ ਸਾਰੇ ਪਰਿਵਾਰ ਨੂੰ ਆਨਰ ਕੀਤਾ, ਸਾਡੇ ਭਾਬੀ ਜੀ, ਨੂਰੀ ਜੀ ਔਰ ਸਾਡੇ ਦੋਨੋਂ ਬੱਚੇ।
ਅਲਾਪ ਸਿਕੰਦਰ ਔਰ ਸਾਰਾ ਸਿਕੰਦਰ।
ਤੇ ਬਹੁਤ ਵਧੀਆ ਗੱਲ ਹੈ ਜੀ। So thank you so much, ਤੁਸੀਂ ਇੰਨਾ ਮਾਣ ਦੇ ਰਹੇ ਹੋ। ਜਦੋਂ ਤੁਸੀਂ ਇੰਨਾ ਪਿਆਰ ਕਰਦੇ ਹੋ ਤੇ ਇਦਾਂ ਦੀਆਂ ਰੂਹਾਂ ਜਿਨ੍ਹਾਂ ਨੇ ਆਪਣਾ ਇੱਕ ਵੱਖਰੀ ਪਹਿਚਾਣ ਬਣਾਈ ਹੈ, ਔਰ ਸਰਦੂਲ ਸਿਕੰਦਰ ਇੱਕ ਐਸਾ ਨਾਮ ਹੈ ਕਿ ਦੁਨੀਆ ਤੇ ਨਾ ਕਦੇ ਖਤਮ ਹੋ ਸਕਦਾ ਤੇ ਨਾ ਹੀ ਉਹਨਾਂ ਵਰਗਾ ਦੁਬਾਰਾ ਕੋਈ ਜੰਮ ਸਕਦਾ। ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਅਸੀਂ ਇਸ ਪਰਿਵਾਰ ਦਾ ਹਿੱਸਾ ਹਾਂ। ਸੋ ਸਾਨੂੰ ਅੱਜ ਇਸ ਪ੍ਰੋਗਰਾਮ ਦਾ ਵੀ ਤੁਸੀਂ ਹਿੱਸਾ ਬਣਾਇਆ। Thank you so much sorry team ਦਾ ਸਾਡੇ।
ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ, ਹਿਊਮਨ ਰਾਈਟਸ ਵਾਲਿਆਂ ਨੇ। ਇਹ ਹਰ ਸਾਲ ਕਿਸੇ ਅੱਛੇ ਜਿਹਨੇ ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ, ਇਸ ਮਿੱਟੀ ਲਈ, ਲੋਕਾਂ ਦੇ ਵਾਸਤੇ ਕੰਮ ਕੀਤੇ ਨੇ, ਮਦਦ ਕੀਤੀ ਆ ਜਾਂ ਆਪਣੇ ਦੇਸ਼ ਕੌਮ ਲਈ ਸ਼ਹੀਦ ਹੋਏ ਨੇ, ਉਹਨਾਂ ਲੋਕਾਂ ਦੇ ਨਾਮ ਦੇ ਇਹਨਾਂ ਨੇ ਅਵਾਰਡ ਰੱਖੇ ਨੇ ਔਰ ਹਰ ਸਾਲ ਇੱਕ ਨਵੇਂ ਰੂਹ ਦਾ ਕੋਈ ਅਵਾਰਡ ਦਿੰਦੇ ਨੇ। ਸਨਮਾਨ ਵੀ ਉਹਨਾਂ ਲੋਕਾਂ ਨੂੰ ਇਹ ਦਿੰਦੇ ਨੇ ਜਿਨ੍ਹਾਂ ਨੇ ਆਪਣੀ ਮਿੱਟੀ ਲਈ, ਲੋਕਾਂ ਲਈ ਕੁਛ ਕੀਤਾ ਹੈ, ਮਦਦ ਕੀਤੀ ਆ। ਜਿਸ ਤਰ੍ਹਾਂ ਕਰੋਨੇ ਦੇ ਵਿੱਚ ਸਾਡੇ ਜਿੰਨੇ ਵੀ ਡਾਕਟਰ ਸਾਹਿਬਾਨ ਸੀਗੇ, ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਬਹੁਤ ਸਾਰਿਆਂ ਲੋਕਾਂ ਦੀ ਜਾਨਾਂ ਬਚਾਈਆਂ, ਦਿਨ ਰਾਤ ਮਿਹਨਤ ਕਰਦੇ ਰਹੇ ਨੇ। ਕਈਆਂ ਨੇ ਬਲੱਡ ਜਿਹੜਾ ਡੋਨੇਟ ਕੀਤਾ ਹੈ। ਇੱਕ ਇੱਥੇ ਆਏ ਸੀ, ਉਹਨਾਂ ਨੇ 102 ਵਾਰ ਬਲੱਡ ਡੋਨੇਟ ਕਰ ਚੁੱਕੇ ਨੇ ਉਹ, ਉਹਨਾਂ ਨੂੰ ਬੁਲਾਇਆ ਸੀਗਾ, ਉਹਨਾਂ ਨੂੰ ਸਨਮਾਨ ਕੀਤਾ। ਅਤੇ ਸਾਡੇ ਜਿੰਨੇ ਵੀ ਪੁਲਿਸ ਕਰਮਚਾਰੀ ਨੇ ਜਿਨ੍ਹਾਂ ਨੇ ਕਰੋਨਾ ਦੇ ਦੌਰਾਨ ਬਹੁਤ ਹੈਲਪ ਕੀਤੀ ਹੈ ਲੋਕਾਂ ਦੀ, ਉਹਨਾਂ ਨੂੰ ਸਨਮਾਨ ਕੀਤਾ ਹੈ। ਔਰ ਸਾਡੇ ਅਲੱਗ-ਅਲੱਗ ਸਟੇਟ ਤੋਂ ਵੀ ਬਹੁਤ ਅੱਛੇ ਜਿਹੜੀਆਂ ਸੰਸਥਾਵਾਂ ਨੇ, ਜਿਹੜੇ ਲੋਕਾਂ ਦਾ ਬਹੁਤ ਜ਼ਿਆਦਾ ਲੋਕਾਂ ਦੀ ਮਦਦ ਕਰਦੇ ਨੇ, ਉਹਨਾਂ ਨੂੰ ਵੀ ਬੁਲਾ ਕੇ ਇੱਥੇ ਸਨਮਾਨ ਕੀਤਾ। ਅਤੇ ਸਾਡੇ ਕਲਾਕਾਰ ਭਾਈਚਾਰੇ ਦੇ ਵਿੱਚੋਂ, ਸਾਡੇ ਫਿਲਮ ਇੰਡਸਟਰੀ ਦੇ ਵਿੱਚੋਂ ਬਹੁਤ ਸਾਰੇ ਅੱਛੇ ਨਾਮ ਜਿਹੜੇ ਸੀਗੇ, ਜਿਸ ਤਰ੍ਹਾਂ ਕਿ ਸਾਡੇ ਸਿੰਗਰ, ਸਾਡੀ ਮਿਊਜ਼ਿਕ ਇੰਡਸਟਰੀ ਦੇ ਵਿੱਚੋਂ ਕੁਲਵਿੰਦਰ ਕੈਲੀ ਜੀ ਅਤੇ ਗੁਰਲੇਜ਼ ਅਖਤਰ ਜੀ, ਉਹਨਾਂ ਨੂੰ ਸਨਮਾਨ ਕੀਤਾ ਹੈ। ਅਤੇ ਫਿਰੋਜ਼ ਖਾਨ ਜੀ, ਉਹਨਾਂ ਦਾ ਸਨਮਾਨ ਹੋਇਆ ਹੈ। ਪੇਜੀ ਸ਼ਾਹ ਕੋਟੀ ਜੀ, ਪੂਰਨ ਸ਼ਾਹ ਕੋਟੀ ਜੀ ਦੇ ਫਰਜ਼ੰਦ ਸਚਨ ਅਹੂਜਾ ਜੀ, ਉਹ ਵੀ ਆ ਰਹੇ ਨੇ। ਅਤੇ ਸਾਡੀ ਫਿਲਮ ਇੰਡਸਟਰੀ ਦੇ ਵਿੱਚੋਂ ਯੋਗਰਾਜ ਸਿੰਘ ਜੀ, ਜਸਵਿੰਦਰ ਭੱਲਾ ਜੀ, ਬਾਲ ਮੁਕੰਦ ਸ਼ਰਮਾ ਜੀ, ਪਾਲੀ ਦੇਤਵਾਲੀਆ ਜੀ, ਹੋਰ ਸਾਡੇ ਇੱਕ ਦੋ ਚਿਹਰੇ ਹੋਰ ਸਾਡੇ ਜਿਹੜੇ ਆ ਰਹੇ ਨੇ, ਜਿਹੜੇ ਕਿ ਕਰਨ ਢੰਡ ਜੀ ਨੇ, ਜਿਨ੍ਹਾਂ ਨੂੰ ਸੰਸਥਾਵਾਂ ਨੂੰ ਅਲੱਗ-ਅਲੱਗ ਬੁਲਾਇਆ ਹੋਇਆ। ਸਾਰੀਆਂ ਸੰਸਥਾਵਾਂ ਜਿਹੜੀਆਂ ਲੋਕਾਂ ਦੀ ਸੇਵਾ ਕਰਦੇ ਨੇ, ਨੀਡੀ ਲੋਕਾਂ ਦੀ ਮਦਦ ਕਰਦੇ ਨੇ ਜਾ ਕੇ, ਉਹ ਸਾਰੇ ਲੋਕ ਇੱਥੇ ਆਏ ਨੇ, ਉਹਨਾਂ ਦਾ ਸਨਮਾਨ ਹੋਇਆ ਅੱਜ। ਅਤੇ ਇਸ ਕਰਕੇ ਬਹੁਤ ਖੁਸ਼ੀ ਹੈ ਕਿਉਂਕਿ ਉਹ ਸਰਦੂਲ ਜੀ ਦੇ ਨਾਮ ਦਾ ਉਹਨਾਂ ਨੇ ਰੂਹੇ ਜਜ਼ਬਾ ਅਵਾਰਡ ਰੱਖਿਆ ਹੈ, ਜਿਹੜੇ ਆਪਣੀ ਰੂਹ ਦੇ ਨਾਲ, ਜਜ਼ਬੇ ਦੇ ਨਾਲ ਆਪਣੇ ਦੇਸ਼ ਕੌਮ ਲਈ ਕੰਮ ਕਰਦੇ ਨੇ। ਸਰਦੂਲ ਜੀ ਦਾ ਨਾਮ ਜਿਹੜਾ ਉਹਨਾਂ ਨੇ ਇਸ ਵਾਰ ਅਵਾਰਡ ਦੇਣ ਵਾਸਤੇ ਉਹਨਾਂ ਨੂੰ ਚੁਣਿਆ, ਉਹਨਾਂ ਦੇ ਨਾਮ ਨੂੰ ਚੁਣਿਆ, ਇਹ ਬਹੁਤ ਵੱਡੀ ਗੱਲ ਹੈ। ਹਿਊਮਨ ਰਾਈਟਸ ਵਾਲਿਆਂ ਨੇ ਬਹੁਤ ਵੱਡੀ ਗੱਲ ਕੀਤੀ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਸਰਦੂਲ ਜੀ ਸੰਗੀਤਕਾਰ ਹੀ ਨਹੀਂ ਸੀਗੇ, ਉਹ ਇੱਕ ਬਹੁਤ ਵੱਡੀ ਸ਼ਖਸੀਅਤ ਸੀ ਜਿਹੜੀ ਕਿ ਜਿਹਦੇ ਅੰਦਰ ਇਨਸਾਨੀਅਤ ਵਸਦੀ ਸੀ। ਉਹ ਬਹੁਤ ਸਾਰੇ ਲੋਕਾਂ ਦੀ ਮਦਦ ਕਰਦੇ ਹੁੰਦੇ ਸੀ, ਜਿਹੜੇ ਨੀਡੀ ਲੋਕ ਹੁੰਦੇ ਸੀ ਉਹਨਾਂ ਦੀ ਮਦਦ ਕਰਦੇ ਸੀਗੇ। ਬਹੁਤ ਪਿਆਰ ਕਰਦੇ ਸੀ ਦੁਨੀਆ ਨੂੰ, ਦੁਨੀਆ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੀ ਸੀ। ਜਿੱਥੇ ਜਿੱਥੇ ਵੀ ਕਿਤੇ ਕਦੇ ਕੋਈ ਜ਼ਰੂਰਤ ਪੈਂਦੀ ਸੀ, ਉਹ ਖੜ੍ਹਦੇ ਸੀਗੇ। ਅਤੇ ਬਾਕੀ ਜਿਹੜੀ ਸਾਡੀ ਮਿਊਜ਼ਿਕ ਇੰਡਸਟਰੀ ਆ, ਉਹਦੇ ਲਈ ਜੋ ਉਹਨਾਂ ਦੀ ਦੇਣ ਆ, ਉਹ ਤਾਂ ਸਭ ਨੂੰ ਪਤਾ ਹੀ ਆ, ਪਰ ਕੁਝ ਗੱਲਾਂ ਐਸੀਆਂ ਨੇ ਜਿਹੜੀਆਂ ਆਮ ਲੋਕਾਂ ਨੂੰ ਨਹੀਂ ਪਤਾ ਜੋ ਉਹ ਕਰਦੇ ਰਹੇ ਨੇ। ਉਹਨਾਂ ਨੇ ਬਹੁਤ ਸਾਰੇ ਗਰੀਬ ਘਰਾਂ ਦੇ ਬੱਚਿਆਂ ਨੂੰ ਬਹੁਤ ਅੱਛੇ ਅੱਛੇ ਡਿਗਰੀਆਂ ਕਰਵਾਈਆਂ ਨੇ। ਜਿਹਨੂੰ ਕੋਈ ਲੋੜ ਹੁੰਦੀ ਸੀ ਜਾਂ ਸਟੱਡੀ ਵੱਲੋਂ ਜਾਂ ਕਿਸੇ ਕੋਈ ਬਿਮਾਰ ਹੁੰਦਾ ਸੀਗਾ, ਉਹਨਾਂ ਲੋਕਾਂ ਦੀ ਬਹੁਤ ਹੈਲਪ ਕਰਦੇ ਹੁੰਦੇ ਸੀ। ਗਰੀਬ ਲੋਕਾਂ ਦੀ, ਨੀਡੀ ਲੋਕਾਂ ਦੀ ਬਹੁਤ ਹੈਲਪ ਕਰਦੇ ਰਹਿੰਦੇ ਸੀਗੇ। ਐਡਾ ਨਾਮ ਹੋ ਕੇ, ਐਡੇ ਵੱਡੇ ਸੈਲੀਬ੍ਰਿਟੀ ਹੋ ਕੇ ਉਹਨਾਂ ਨੇ ਕਦੇ ਮਾਣ ਹੀ ਨਹੀਂ ਕੀਤਾ, ਕਦੇ ਹੰਕਾਰ ਨਹੀਂ ਕੀਤਾ। ਉਹਨਾਂ ਨੇ ਕਦੇ ਆਪਣੇ ਆਪ ਨੂੰ ਇੱਦਾਂ ਸੋਚਿਆ ਹੀ ਨਹੀਂ, ਸਮਝਿਆ ਨਹੀਂ। ਉਹ ਹਰ ਵਰਗ ਦੇ ਬੰਦੇ ਨੂੰ ਪਿਆਰ ਕਰਦੇ ਸੀਗੇ। ਉਹਨਾਂ ਨੇ ਕਦੇ ਊਚ ਨੀਚ ਨਹੀਂ ਕੀਤੀ ਹੈਗੀ ਕਿ ਇਹ ਉੱਚਾ ਹੈ, ਵੱਡਾ ਹੈ, ਇਹ ਛੋਟਾ ਹੈ। ਉਹ ਹਰ ਵਰਗ ਦੇ ਲੋਕਾਂ ਨੂੰ, ਹਰ ਇੱਕ ਨੂੰ ਪਿਆਰ ਕਰਦੇ ਸੀਗੇ। ਅਤੇ ਆਹੀ ਚੀਜ਼ਾਂ ਹੁੰਦੀਆਂ ਨੇ ਕਿ ਇਨਸਾਨ, ਚੰਗੇ ਇਨਸਾਨ ਦੇ ਵਿੱਚ, ਜਿਹਨੂੰ ਇੰਨਾ ਪਰਮਾਤਮਾ ਉੱਤੇ ਦਰਜਾ ਦਿੰਦਾ ਹੈ, ਉੱਤੇ ਰਹਿਮਤਾਂ ਕਰਦਾ ਹੈ ਅਤੇ ਇੱਕ ਪਾਵਰ ਦਿੰਦਾ ਹੈ, ਉਹਨੂੰ ਇੱਕ ਰੁਤਬਾ ਦਿੰਦਾ ਹੈ। ਉਹ ਰੁਤਬਾ ਲੈ ਕੇ ਵੀ ਜਿਹੜੇ ਲੋਕ ਆਪਣੇ ਆਪ ਨੂੰ ਮਿਟਾ ਕੇ ਰੱਖਦੇ ਨੇ ਔਰ ਫਿਰ ਵੀ ਸਾਰੀ ਦੁਨੀਆ ਨੂੰ ਪਿਆਰ ਕਰਦੇ ਨੇ, ਇਹੋ ਜਿਹੇ ਲੋਕਾਂ ਨੂੰ ਯਾਦ ਕੀਤਾ ਜਾਣਾ ਚਾਹੀਦਾ। ਔਰ ਯਾਦ ਜਿਹੜੇ ਇਹ ਲੋਕ ਕਰ ਰਹੇ ਨੇ, ਜਿਵੇਂ ਕਿ ਹਿਊਮਨ ਰਾਈਟਸ ਵਾਲੇ, ਇਹੋ ਜਿਹੇ ਲੋਕਾਂ ਦੇ ਜਜ਼ਬੇ ਨੂੰ ਸਲਾਮ ਆ, ਜੋ ਇਹੋ ਜਿਹੀਆਂ ਰੂਹਾਂ ਨੂੰ, ਸੱਚੀਆਂ ਸੁੱਚੀਆਂ ਰੂਹਾਂ ਨੂੰ ਆਪਣੇ ਦੇਸ਼ ਕੌਮ ਲਈ, ਮਰ ਮਿਟਣ ਲਈ, ਸਮਾਜ ਲਈ ਕੁਝ ਚੰਗਾ ਕਰਨ ਵਾਲੇ ਲੋਕਾਂ ਨੂੰ ਇਹ ਹਮੇਸ਼ਾ ਯਾਦ ਰੱਖਦੇ ਨੇ, ਉਹਨਾਂ ਦੇ ਨਾਮ ਦੇ ਅਵਾਰਡ ਰੱਖਦੇ ਨੇ। ਸੋ ਮੈਨੂੰ ਚੰਗਾ ਲੱਗਿਆ, ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਅਤੇ ਮੈਂ ਹਿਊਮਨ ਰਾਈਟਸ ਤੋਂ ਜਿਹੜੇ ਸਾਡੇ ਪ੍ਰੈਜ਼ੀਡੈਂਟ ਨੇ ਕਰਨ ਢੰਡ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਸਾਰੀ ਟੀਮ ਦਾ ਜਿਨ੍ਹਾਂ ਨੇ ਬਹੁਤ ਇਸ ਪ੍ਰੋਗਰਾਮ ਨੂੰ ਕਰਨ ਵਾਸਤੇ ਜੋ ਵੀ ਉਪਰਾਲਾ ਕੀਤਾ, ਜਿਹਨੇ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਉਹਨਾਂ ਸਾਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਮੀਡੀਆ ਦਾ ਧੰਨਵਾਦ ਕਰਦੀ ਹਾਂ ਔਰ ਜਿਹੜੇ ਲੋਕ ਬਾਹਰਲੀਆਂ ਸਟੇਟਸ ਤੋਂ ਆਏ ਨੇ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ।
SMZ Punjab ਦੇ ਲਈ ਲੁਧਿਆਣਾ ਤੋਂ ਵਿਪਨ ਅਰੋੜਾ ਦੇ ਨਾਲ ਹਰਜੀਤ ਸਿੰਘ ਦੀ ਰਿਪੋਰਟ।